ਗਰੀਬੀ ਆ ਜਾਂਦੀ ਹੈ ਤਾਂ ਉਹਦੇ ਨਾਲ ਅਸੀਂ ਲੜ ਸਕਦੇ ਹਾਂ, ਉਹਦੇ ਨਾਲ ਮਿਹਨਤ ਕਰਕੇ ਅਸੀਂ ਜਿੱਤਣ ਦੀ ਕੋਸ਼ਿਸ਼ ਕਰ ਸਕਦੇ ਹਾਂ। ਪਰ ਜੇਕਰ ਕੋਈ ਬਿਮਾਰੀ ਲੱਗ ਜਾਵੇ, ਇਸ ਤਰ੍ਹਾਂ ਦੀ ਬਿਮਾਰੀ ਜਿਹਦਾ ਇਲਾਜ ਨਾ ਹੁੰਦਾ ਹੋਵੇ ਜਾਂ ਇਲਾਜ ਕਰਾਉਣ ਵਾਸਤੇ ਬਹੁਤ ਸਾਰੇ ਪੈਸੇ ਚਾਹੀਦੇ ਹੋਣ, ਤਾਂ ਫਿਰ ਬੰਦਾ ਲਾਚਾਰ ਹੋ ਜਾਂਦਾ। ਬਚਪਨ ਤੋਂ ਹੀ
ਭਾਈ ਮੈਂ ਤੇ ਬਚਪਨ ਤੋਂ ਆਪਣੇ ਆਪ ਨੂੰ ਦੇਖਦਾ ਆਇਆ ਹਾਂ। ਤੇ ਮੰਮੀ ਤੇ ਦੱਸਦੀ ਕਿ ਪਹਿਲਾਂ ਡੇਢ ਸਾਲ ਦਾ ਸੀ ਜਦੋਂ ਮੈਂ ਜਦੋਂ ਦੇ ਬਿਮਾਰੀ ਜ਼ਿਆਦਾ ਮਾਸ ਵਧਣ ਲੱਗ ਗਿਆ।
ਇਸ ਤਰੀਕੇ ਨਾਲ।
ਪਹਿਲਾਂ ਫਿੰਸੀ ਸੀ ਛੋਟੀ ਜਿਹੀ, ਅੱਖ ਦੇ ਫਿੰਸੀ ਸੀ, ਫਿੰਸੀ ਤੋਂ ਹੌਲੀ ਹੌਲੀ ਮਾਸ ਵੱਧਦਾ ਗਿਆ।
ਹੂੰ
ਤੇ ਉਸ ਤੋਂ ਬਾਅਦ ਮੰਮੀ ਨੇ ਕਰਾਉਣਾ ਚਾਹਿਆ, ਫਿਰ ਪਾਪਾ ਦੀ ਡੈਥ ਹੋ ਗਈ ਡੇਢ ਸਾਲ ਬਾਅਦ। ਮੈਂ ਡੇਢ ਕੁ ਸਾਲ ਦਾ ਹੀ ਪਾਪਾ ਦੀ ਡੈਥ ਹੋ ਗਈ।
ਹੂੰ
ਫਿਰ ਮੰਮੀ ਕੋਲ ਕਰਾਇਆ ਨਹੀਂ ਗਿਆ ਆਪਰੇਸ਼ਨ। ਜਿਵੇਂ ਕਿਤੇ ਜਾਣਾ ਆਉਣਾ ਹੋਵੇ ਉਹ ਵੀ ਬਹੁਤ ਦਿੱਕਤ ਹੁੰਦੀ ਆ, ਜਿਵੇਂ ਆਟੋ 'ਚ ਬੈਠਣਾ ਹੋਵੇ ਜਾਂ ਬੱਸ 'ਤੇ ਬੈਠਣਾ ਹੋਵੇ, ਕੋਈ ਨਹੀਂ ਨਹੀਂ ਬਿਠਾ ਬਹਿ ਨਹੀਂ ਦਿੰਦੇ ਲੋਕੀ ਲਾ ਕੇ, ਨਾ ਹੀ ਆਟੋ ਵਾਲਾ ਕੋਈ ਬਿਠਾਉਂਦਾ ਜ਼ਿਆਦਾਤਰ, ਕਹਿੰਦੇ ਜੀ ਬਹਾ ਨਹੀਂ ਸਕਦੇ, ਸਵਾਰੀ ਨਹੀਂ ਬਹਿੰਦੀ ਕਹਿੰਦੇ।
ਕੋਈ ਬਹਿ ਨਹੀਂ ਦਿੰਦਾ ਨਾ ਲਾਗੇ। ਸੋਚ ਕਈ ਵਾਰੀ ਆਉਂਦੀ ਦਿਮਾਗ 'ਚ, ਕੀ ਵਿਪਤਾ ਪੈ ਗਈ ਮੈਨੂੰ।
ਸੋਚ ਤੇ ਕਈ ਵਕਤ ਬਹੁਤ ਮਨ
ਰੋਂਦਾ ਪਿਆ ਮੇਰਾ ਵੀਰ, ਮਨ ਤੇ ਭਰਨਾ ਹੀ ਭਰਨਾ ਹੈ ਜਦੋਂ ਬਿਮਾਰੀ ਐਡੀ ਵੱਡੀ ਆ, ਇਸ ਨਾਲ ਲੜਦਾ ਪਿਆ।
ਜਦੋਂ ਲੋਕ ਐਦਾਂ ਕਰਦੇ ਫਿਰ ਥੋੜ੍ਹਾ ਮਨ ਭਰ ਜਾਂਦਾ ਕਿ ਨਹੀਂ ਕਿ ਪਰਮਾਤਮਾ ਨੇ ਕੀ ਕੀਤਾ, ਕਿ ਫਿਰ ਪਰਮਾਤਮਾ ਨਾਲ ਵੀ ਗਿਲਾ ਵੀ ਥੋੜ੍ਹਾ ਹੁੰਦਾ ਵਾ ਕਿ।
ਇਲਾਜ ਤੇ ਕਿੰਨਾ ਕੁ ਪੈਸਾ ਲੱਗਣਾ ਤੁਹਾਨੂੰ?
ਇਲਾਜ ਤੇ ਡਾਕਟਰ ਸਾਹਿਬ ਨੇ ਦੱਸਿਆ ਸੀ ਪੰਜ ਛੇ ਲੱਖ ਰੁਪਏ ਦਾ ਦੱਸਿਆ ਸੀ, ਕਹਿੰਦੇ ਇੱਕੋ ਵਾਰੀ ਨਹੀਂ ਹੋ ਹੋਏਗਾ ਕਿ ਹੌਲੀ ਹੌਲੀ ਮਾਸ ਕੱਢਣਾ ਪਏਗਾ।
ਹੌਲੀ ਹੌਲੀ ਕਰਕੇ ਮਾਸ ਕੱਟਣਾ ਪਏਗਾ। ਕੋਈ ਵਿਆਹ ਸ਼ਾਦੀ ਹੋਵੇ, ਪਾਰਟੀ ਹੋਵੇ, ਰਿਸ਼ਤੇਦਾਰੀ 'ਚ ਬੁਲਾਉਂਦੇ ਤੁਹਾਨੂੰ?
ਬੁਲਾਉਂਦੇ ਆ ਪਰ ਮੈਂ ਫਿਰ ਜਾਂਦਾ ਨਹੀਂ ਕਈ ਵਕਤ। ਕਈ ਮੁੰਡੇ ਕਰਦੇ, ਕੁੜੀਆਂ ਦੇ ਮੁੰਡੇ ਕਈ ਕਰ ਵੀ ਦਿੰਦੇ ਮਜ਼ਾਕ, ਮਖੌਲ ਦਿੰਦੇ ਨੇ, ਕਈ ਦੇਖ ਕੇ ਹੱਸਦੇ ਨੇ, ਉਹ ਦੇਖ ਉਹਦਾ ਵਿਚਾਰਾ ਵੇਖ ਕਿੱਦਾਂ ਦਾ ਮੁੰਡਾ ਈ।
ਗਿਲਾ ਹੈਗਾ ਰੱਬ ਦੇ ਨਾਲ?
ਰੱਬ ਨਾਲ ਗਿਲਾ ਕਰਕੇ ਕੀ ਕਰ ਸਕਦੇ, ਉਹਨੇ ਬਸ ਅਰਦਾਸ ਹੀ ਕਰ ਸਕਦੇ ਨਾ ਕਰੀ ਕਿ ਜਦੋਂ ਜੋ ਤੁਸੀਂ ਕਰਤਾ ਠੀਕ ਆ, ਹੁਣ ਅਗਲੀ ਜ਼ਿੰਦਗੀ ਮੇਰੀ ਸਹੀ ਕਰੋ।
ਹੂੰ
ਇੱਕ ਦੂਜਾ ਭਰਾ ਵਾ, ਉਹ ਥੋੜ੍ਹਾ ਮੈਂਟਲੀ ਅਪਸੈਟ। ਵੱਡਾ ਭਰਾ ਬਿਲਕੁਲ ਠੀਕ ਸੀ, ਪਹਿਲੇ ਸਾਰਾ ਘਰ ਉਹਦੇ ਸਿਰ 'ਤੇ ਸੀ, ਉਹ 'ਤੇ ਉਮੀਦ ਹੈਗੀ ਸੀ ਚਲੋ ਵੱਡਾ ਭਰਾ ਕੰਮ ਕਰਦਾ ਕਿ ਚਲੋ ਕਰਾ ਦੇਗਾ ਟਾਈਮ ਪਾ ਕੇ, ਕਿ ਪੈਸੇ ਪੂਸੇ ਜੋੜ ਕੇ ਚਲੋ ਕਰਵਾ ਦੇਣਗੇ।
ਹੂੰ
ਉਹ ਭਰਾ ਕਹਿੰਦਾ ਵੀ ਸੀ ਮੈਂ ਕੋਈ ਨਹੀਂ, ਮੈਂ ਤੂੰ ਚਿੰਤਾ ਨਾ ਕਰਿਆ ਕਰ, ਮੈਂ ਤੇਰਾ ਕਰਵਾ ਦਾਂਗਾ ਇਲਾਜ। ਕੰਮ ਮੈਂ ਚਮਰੰਗ ਰੋਡ ਫੈਕਟਰੀ 'ਚ ਲੱਗਾ ਹੋਇਆ, ਕਬਾੜ ਦੀ ਫੈਕਟਰੀ ਹੈਗੀ।
ਕਾਹਦੀ ਫਿਰ? ਜਲਦੀ ਮਿਲ ਗਈ ਸੀ ਨੌਕਰੀ ਕਿ ਨਹੀਂ?
ਨਹੀਂ, ਬੜੀ ਨੌਕਰੀ ਕੋਈ ਮਿਲਦੀ ਨਹੀਂ, ਤੁਹਾਨੂੰ ਪਤਾ ਤੁਹਾਨੂੰ ਪਤਾ ਹੀ ਹੈ। ਅਪੀਲ ਇਹੋ ਹੀ ਆ ਕਿ ਕੋਈ ਹੈਲਪ ਕਰ ਦੇਵੇ ਕਿ ਮੈਂ ਵੀ ਸਹੀ ਹੋ ਸਕਾਂ, ਜਿਵੇਂ ਲੋਕੀ ਇੱਦਾਂ ਜੀਣ ਨਹੀਂ ਦਿੰਦੇ, ਘਰੋਂ ਨਿਕਲਣਾ ਬਹੁਤ ਮੁਸ਼ਕਿਲ ਹੈ ਇੱਦਾਂ।
ਦੋਸਤੋ, ਅੰਮ੍ਰਿਤਸਰ ਦੇ ਵਿੱਚ ਪਹੁੰਚੇ ਹਾਂ, ਇੱਕ ਨੌਜਵਾਨ ਦੇ ਕੋਲ ਮੌਜੂਦ ਹੈ। ਜਿੱਦਾਂ ਹੀ ਨੌਜਵਾਨ ਦੇ ਕੋਲ ਪਹੁੰਚੇ ਤਾਂ ਅਫਸੋਸ ਹੋਇਆ, ਮਨ ਭਰਿਆ ਕਿ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਵੀ ਇਨਸਾਨ ਰਹਿੰਦੇ ਪਏ ਨੇ, ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਵੀ ਲੋਕ ਰਹਿੰਦੇ ਪਏ ਨੇ। ਗਰੀਬੀ ਆ ਜਾਂਦੀ ਹੈ ਤਾਂ ਉਹਦੇ ਨਾਲ ਅਸੀਂ ਲੜ ਸਕਦੇ ਹਾਂ, ਉਹਦੇ ਨਾਲ ਮਿਹਨਤ ਕਰਕੇ ਅਸੀਂ ਜਿੱਤਣ ਦੀ ਕੋਸ਼ਿਸ਼ ਕਰ ਸਕਦੇ ਹਾਂ। ਪਰ ਜੇਕਰ ਕੋਈ ਬਿਮਾਰੀ ਲੱਗ ਜਾਵੇ, ਇਸ ਤਰ੍ਹਾਂ ਦੀ ਬਿਮਾਰੀ ਜਿਹਦਾ ਇਲਾਜ ਨਾ ਹੁੰਦਾ ਹੋਵੇ ਜਾਂ ਇਲਾਜ ਕਰਾਉਣ ਵਾਸਤੇ ਬਹੁਤ ਸਾਰੇ ਪੈਸੇ ਚਾਹੀਦੇ ਹੋਣ, ਤਾਂ ਫਿਰ ਬੰਦਾ ਲਾਚਾਰ ਹੋ ਜਾਂਦਾ ਹੈ। ਨੌਜਵਾਨ ਸਾਡੇ ਨਾਲ ਮੌਜੂਦ ਦਾ ਨਾਮ ਹੈ ਟਿੰਕੂ, ਤਾਂ ਟਿਊਮਰ ਦੀ ਬਿਮਾਰੀ ਇਹਨੂੰ ਕਹਿੰਦੇ ਨੇ ਜਿਹੜੀ ਇਹਦੀ ਹੋਈ ਹੈ। ਫੇਸ ਜਿਹੜਾ ਪੂਰਾ ਦੇਖੋ ਲਟਕ ਚੁੱਕਾ ਇਹਦਾ, ਇਸ ਨੌਜਵਾਨ ਦਾ। ਤਾਂ ਬਚਪਨ ਤੋਂ ਹੀ ਇਸੇ ਤਰੀਕੇ ਦੇ ਹਾਲਾਤ ਨੇ। ਬੜੀ ਜਦੋਜਹਿਦ ਕੀਤੀ ਹੋਏਗੀ ਇਹਨਾਂ ਨੇ ਸ਼ਾਇਦ ਵੀ ਇਸ ਬਿਮਾਰੀ ਦਾ ਇਲਾਜ ਹੋ ਜੇ ਸਸਤੇ ਰੇਟ ਵਿੱਚ, ਪਰ ਲੱਖਾਂ ਰੁਪਏ ਲੱਗਣੇ ਆ, ਫਿਰ ਕਿਤੇ ਜਾ ਕੇ ਇਸ ਬਿਮਾਰੀ ਦਾ ਇਲਾਜ ਹੋਣਾ ਹੈ। ਟਿੰਕੂ ਸਾਡੇ ਨਾਲ ਮੌਜੂਦ ਹੈ। ਟਿੰਕੂ, ਜੈ ਮਾਤਾ ਦੀ।
ਜੈ ਮਾਤਾ ਦੀ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਕੀ ਕਹਿਣਾ ਚਾਹੁੰਦੇ ਤੇ ਜੈ ਮਾਤਾ ਦੀ? ਤੁਹਾਨੂੰ ਮੈਂ ਤਾਂ ਕਿਹਾ, ਮੈਂ ਅਕਸਰ ਹੀ ਤੁਹਾਨੂੰ ਦੇਖਦਾ ਵਾਂ ਕਿ ਤੁਸੀਂ ਭੱਦਰਕਾਲੀ ਦੇ ਵਿੱਚ ਨਾ ਲਗਾਤਾਰ ਸੇਵਾ ਕਰਦੇ ਜੇ, ਤਾਂ ਮੈਂ ਤੁਹਾਨੂੰ ਕਿਹਾ ਕਿ ਜੈ ਮਾਤਾ ਦੀ, ਕਿਉਂਕਿ ਭਗਤ ਜੇ ਤੁਸੀਂ, ਜੈ ਮਾਤਾ ਦੀ ਹੈ ਨਾ।
ਹਾਂਜੀ ਜੀ। ਹਾਂਜੀ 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 ਬਿਲਕੁਲ ਜੀ, ਉੱਥੇ ਵੀ ਜਾਈਦਾ ਮਾਤਾ ਰਾਣੀ ਦੇ ਦਰਬਾਰ 'ਤੇ, ਸੇਵਾ ਕਰੀਦੀ ਕਿ ਚਲੋ ਮਹਾਮਾਈ ਹਿੰਮਤ ਬਖਸ਼ੀ ਬਖਸ਼ਦੇ ਨੇ ਮਾਤਾ ਰਾਣੀ ਤੇ ਬਿਮਾਰੀ ਤੋਂ ਲੜਨ ਵਾਸਤੇ।
ਹਾਂ। ਅੱਛਾ ਟਿੰਕੂ, ਇਹ ਹਾਲਾਤ ਕਦੋਂ ਦੇ ਆ, ਕਿੰਨੀ ਦੇਰ ਤੋਂ? ਬਚਪਨ ਤੋਂ ਹੀ ਹੈ
ਇਹ ਭਾਈ ਮੈਂ ਤੇ ਬਚਪਨ ਤੋਂ ਆਪਣੇ ਆਪ ਨੂੰ ਦੇਖਦਾ ਆਇਆ ਤੇ ਮੰਮੀ ਤੇ ਦੱਸਦੇ ਕਿ ਪਹਿਲਾਂ ਡੇਢ ਸਾਲ ਦਾ ਸੀ ਜਦੋਂ ਮੈਂ ਜਦੋਂ ਦੇ ਬਿਮਾਰੀ ਜ਼ਿਆਦਾ ਉਹ ਮਾਸ ਵਧਣ ਲੱਗ ਗਿਆ।
ਇਸ ਤਰੀਕੇ ਦੇ? ਹੂੰ।
ਪਹਿਲਾਂ ਫਿੰਸੀ ਸੀ ਛੋਟੀ ਜਿਹੀ।
ਅੱਛਾ, ਕਿੱਥੇ ਕਰਕੇ, ਮੱਥੇ ਤੇ ਵੀ ਸੀ ਜੀ, ਅੱਖ ਤੇ?
ਫਿੰਸੀ ਅੱਖ ਦੇ ਫਿੰਸੀ ਸੀ, ਫਿੰਸੀ ਤੋਂ ਹੌਲੀ ਹੌਲੀ ਮਾਸ ਵੱਧਦਾ ਗਿਆ ਤੇ ਉਸ ਤੋਂ ਬਾਅਦ ਮੰਮੀ ਨੇ ਕਰਾਉਣਾ ਚਾਹਿਆ, ਫਿਰ ਪਾਪਾ ਦੀ ਡੈਥ ਹੋ ਗਈ ਡੇਢ ਸਾਲ ਬਾਅਦ, ਮੈਂ ਡੇਢ ਕੁ ਸਾਲ ਦਾ ਸੀ ਪਾਪਾ ਦੀ ਡੈਥ ਹੋ ਗਈ।
ਹੂੰ। ਹੂੰ।
ਫਿਰ ਮੰਮੀ ਕੋਲ ਕਰਾਇਆ ਨਹੀਂ ਗਿਆ ਆਪਰੇਸ਼ਨ, ਘਰ ਦੀਆਂ ਮਜਬੂਰੀਆਂ, ਭਰਾ ਭੈਣ ਵੀ ਭੈਣ ਭਰਾ ਵੀ ਛੋਟੇ ਸੀ ਤੇ ਫਿਰ ਇਸ ਕਰਕੇ ਮੰਮੀ ਕੋਲ ਕਰਾ ਨਹੀਂ ਪਾਇਆ।
ਅੱਛਾ। ਹੂੰ।
ਉਸ ਤੋਂ ਬਾਅਦ ਫਿਰ ਹੋ ਨਹੀਂ ਪਾਇਆ, ਫਿਰ ਬਹੁਤ ਜ਼ਿਆਦਾ ਮਾਸ ਵੱਧ ਹੁਣ ਵਧੀ ਜਾਂਦਾ ਦਿਨ ਦਿਨ।
ਹੁਣ ਵਧੀ ਜਾਂਦਾ, ਵਧੀ ਜਾਂਦਾ ਹੈ ਸਾਰਾ ਕੁ, ਬਹੁਤ ਦਿੱਕਤ ਹੁੰਦੀ ਹੋਣੀ ਹੈ।
ਦਿੱਕਤ ਤੇ ਬਹੁਤ ਹੁੰਦੀ ਆ, ਬਾਹਰ ਅੰਦਰ ਜਾਣ ਲੱਗਿਆ, ਜਿਵੇਂ ਕਿਤੇ ਜਾਣਾ ਆਉਣਾ ਹੋਵੇ ਉਹ ਵੀ ਬਹੁਤ ਦਿੱਕਤ ਹੁੰਦੀ ਆ।
ਹਾਂ।
ਜਿਵੇਂ ਆਟੋ 'ਚ ਬੈਠਣਾ ਹੋਵੇ ਜਾਂ ਬੱਸ 'ਤੇ ਬੈਠਣਾ ਹੋਵੇ, ਕੋਈ ਨਹੀਂ ਨਹੀਂ ਬਿਠਾ ਬਹਿ ਨਹੀਂ ਦਿੰਦੇ ਲੋਕੀ ਲਾਗੇ, ਨਾ ਹੀ ਆਟੋ ਵਾਲਾ ਕੋਈ ਬਿਠਾਉਂਦਾ ਜ਼ਿਆਦਾਤਰ।
ਹੂੰ। ਕੋਈ ਬਹਿ ਨਹੀਂ ਦਿੰਦਾ ਨਾ ਲਾਗੇ। ਅੱਛਾ।
ਕਹਿੰਦੇ ਜੀ ਬਹਾ ਨਹੀਂ ਸਕਦੇ, ਜੇ ਸਵਾਰੀ ਨਹੀਂ ਬਹਿੰਦੀ, ਕਹਿੰਦੇ ਸਾਡੇ ਆਟੋ 'ਤੇ ਸਵਾਰੀ ਨਹੀਂ ਬਹਿਣੀ, ਅਸੀਂ ਤੈਨੂੰ ਕਿੱਦਾਂ ਬਹਾ ਲਈਏ।
ਹੂੰ।
ਅਵਲ ਆਟੋ ਆਟੋ ਰੋਕਦੇ ਨਹੀਂ, ਸਿੱਧਾ ਨਿਕਲ ਜਾਂਦੇ ਨੇ।
ਇਹ ਮਾਨਸਿਕਤਾ ਬਣੀ ਲੋਕਾਂ ਦੀ, ਇਹ ਸੋਚ ਬਣੀ ਹੈ ਕਿ ਦੇਖੋ, ਉਹ ਪਹਿਲਾਂ ਹੀ ਬਿਮਾਰੀ ਦੇ ਨਾਲ ਝੁਲਸਦੇ ਰਿਹਾ ਨੌਜਵਾਨ, ਤਾਂ ਕਹਿੰਦਾ ਕਿ ਆਟੋ ਦੇ ਵਿੱਚ ਬੈਠ ਜਾਵਾਂ ਤੇ ਸਵਾਰੀ ਕੋਈ ਨਹੀਂ ਬਹਿੰਦੀ, ਅੱਵਲ ਤੇ ਆਟੋ ਵਾਲਾ ਹੀ ਨਹੀਂ ਬਹਿੰਦਾ ਕਿ ਨਹੀਂ ਤੈਨੂੰ ਬਿਠਾਉਣਾ ਨਹੀਂ, ਜੇ ਤੈਨੂੰ ਬਿਠਾ ਲਿੱਤਾ ਤੇ ਸਵਾਰੀ ਕੋਈ ਨਹੀਂ ਬਹਿਣੀ। ਤਾਂ ਪੈਦਲ ਹੀ ਕਿਤੇ ਨਾ ਕਿਤੇ ਅ, ਜਿੱਥੇ ਵੀ ਜਾਣਾ ਹੁੰਦਾ ਪੈਦਲ ਹੀ ਇਹ ਨੌਜਵਾਨ ਜਾਂਦਾ ਹੈ। ਕਨਵੈਂਸ ਨਹੀਂ ਹੈਗੀ ਕੋਈ ਤੁਹਾਡੇ ਕੋਲ, ਗੱਡੀ ਗੁੱਡੀ, ਐਕਟਿਵਾ ਜਾਂ ਕੁਛ ਹੈਗੀ?
ਕਨਵੈਂਸ ਹੈ ਨਹੀਂ ਕੋਈ।
ਹੈਗੀ ਨਹੀਂ। ਫਿਰ ਮੁਸ਼ਕਲ ਤੇ ਬਹੁਤ ਆਉਂਦੀ ਹੋਣੀ ਕਿਤੇ ਜਾਣਾ ਹੋਵੇ ਤੇ ਫਿਰ ਕਿਸ ਤਰ੍ਹਾਂ ਜਾਂਦੇ ਆ?
ਮੁਸ਼ਕਿਲ ਤਾਂ ਬਹੁਤ, ਫਿਰ ਖਲੋਣਾ ਪੈਂਦਾ ਕਾਫੀ ਕਾਫੀ ਦੇਰ, ਅੱਧਾ ਅੱਧਾ ਘੰਟਾ, ਪੌਣਾ ਪੌਣਾ ਘੰਟਾ ਖਲੋਣਾ ਪੈਂਦਾ।
ਹੂੰ।
ਫਿਰ ਕੋਈ ਤਰਸ ਖਾ ਕੇ, ਰਹਿਮ ਖਾ ਕੇ ਫਿਰ ਕੋਈ ਬਹਾ ਦਿੰਦਾ, ਚਲੋ ਯਾਰ ਕੋਈ ਨਹੀਂ, ਮਾੜਾ ਬੰਦਾ ਬਹਾ ਦਿੰਦੇ ਨੇ।
ਫੇਰ ਬਾਹਰ ਆਉਂਦੇ ਆ।
ਹਾਂਜੀ, ਕਿ ਸਾਰੇ ਨਹੀਂ ਇੱਦਾਂ ਦੇ ਕਿ ਜੇ ਨਹੀਂ ਬਹਾਂਦੇ, ਕੋਈ ਚੰਗੇ ਵੀ ਬਹੁਤ, ਤੁਹਾਡੇ ਵਰਗੇ ਭੈਣ ਭਰਾ ਬਹੁਤ ਚੰਗੇ ਵੀ ਨੇ ਜਿਹੜੇ ਕੀ ਕਹਿੰਦੇ ਕੋਈ ਗੱਲ ਨਹੀਂ ਯਾਰ, ਫਿਰ ਇਸ ਵਾਰੀ ਨਾ ਬੈਠੇ, ਅਸੀਂ ਤੈਨੂੰ ਬਹਾਨੇ ਲੈ ਕੇ ਤੈਨੂੰ ਛੱਡ ਦਾਂਗੇ ਜਿੱਥੇ ਜਾਣਾ ਤੂੰ।
ਸੋਚ ਕਈ ਵਾਰੀ ਆਉਂਦੀ ਦਿਮਾਗ 'ਚ ਕੀ ਵਿਪਤਾ ਪੈ ਗਈ ਮੈਨੂੰ,
ਸੋਚ ਕਈ ਵਕਤ ਬਹੁਤ ਮਨ
ਭਰ ਜਾਂਦਾ।
ਰੋਂਦਾ ਪਿਆ ਮੇਰਾ ਵੀਰ, ਮਨ ਤੇ ਭਰਨਾ ਹੀ ਭਰਨਾ ਹੈ ਜਦੋਂ ਬਿਮਾਰੀ ਐਡੀ ਵੱਡੀ ਆ, ਇਸ ਨਾਲ ਲੜਦਾ ਪਿਆ। ਸੋਚ ਆ ਜਾਂਦੀ ਹੈ ਕਿ ਕਾਸ਼ ਮੈਂ ਸਹੀ ਹੁੰਦਾ, ਕਾਸ਼ ਮੈਂ ਠੀਕ ਹੁੰਦਾ, ਤੇ ਫਿਰ ਸ਼ਾਇਦ ਮੈਂ ਵੀ ਆਮ ਲੋਕਾਂ ਵਾਂਗ ਸਾਰਿਆਂ ਦੇ ਵਿੱਚ ਖੜਨਾ ਸੀ, ਹਨਾ?
ਬਿਲਕੁਲ ਭਾਈ, ਜਦੋਂ ਲੋਕ ਇੱਦਾਂ ਕਰਦੇ ਫਿਰ ਥੋੜ੍ਹਾ ਮਨ ਭਰ ਜਾਂਦਾ ਕਿ ਨਹੀਂ, ਕਿ ਪਰਮਾਤਮਾ ਨੇ ਕੀ ਕੀਤਾ, ਕਿ ਫਿਰ ਪਰਮਾਤਮਾ ਨਾਲ ਵੀ ਗਿਲਾ ਵੀ ਥੋੜ੍ਹਾ ਹੁੰਦਾ ਵਾ ਕਿ
ਕੀਤਾ ਕਿਹੜੇ ਕਰਮ ਸਾਨੂੰ ਸਾਹਮਣੇ ਆਉਂਦੇ ਨਾ।
ਕੀ ਕਰੇ। ਹਾਂਜੀ, ਦੁੱਖ ਵੀ ਲੱਗਦਾ। ਫਿਰ ਫਿਰ ਜਾਈਦਾ ਦਰਬਾਰ 'ਤੇ ਜਾਈਦਾ, ਮਾਤਾ ਰਾਣੀ ਦੇ ਮੰਦਰ ਜਾਈਦਾ, ਫਿਰ ਉੱਥੋਂ ਥੋੜ੍ਹਾ ਹੌਸਲਾ ਮਿਲਦਾ। ਚਲੋ ਮਹਾਂਮਾਈ ਦੀ ਕਿਰਪਾ ਨਾਲ ਤੁਰੇ ਫਿਰੀਦਾ, ਫਿਰ ਵੀ ਚੱਲਣਾ ਤਾਂ ਪੈਣਾ ਹੀ ਹੈ, ਫਿਰ ਕੁਝ ਕਰ ਵੀ ਨਹੀਂ ਸਕਦੇ।
ਹੂੰ ਅੱਛਾ, ਇਲਾ ਇਲਾਜ ਤੇ ਕਿੰਨਾ ਕੁ ਨੁਕਸਾਨ ਆਪਣਾ ਪੈਸਾ ਲੱਗਣਾ ਤੁਹਾਡਾ?
ਇਲਾਜ ਤੇ ਡਾਕਟਰ ਸਾਹਿਬ ਨੇ ਦੱਸਿਆ ਸੀ ਪੰਜ ਛੇ ਲੱਖ ਰੁਪਏ ਦਾ ਦੱਸਿਆ ਸੀ। ਕਹਿੰਦੇ ਇੱਕੋ ਵਾਰੀ ਨਹੀਂ ਹੋਸਿਆ ਹੋਏਗਾ, ਕਿ ਹੌਲੀ ਹੌਲੀ ਮਾਸ ਕੱਢਣਾ ਪਏਗਾ।
ਅੱਛਾ, ਹੌਲੀ ਹੌਲੀ ਕਰਕੇ ਮਾਸ ਕੱਟਣਾ ਪਏਗਾ। ਤੇ ਫਿਰ ਜੇ ਫੇਰ ਵੱਧ ਜਾਂਦਾ ਤੇ ਫਿਰ ਉਹਦਾ ਵਾਧਾ ਉਹ ਡਾਕਟਰ ਕਹਿਣਗੇ ਕਿ ਵੱਧ ਵੱਧ ਸਕਦਾ ਵਾ ਕਿ ਨਹੀਂ?
ਇਸ ਚੀਜ਼ ਦੀ ਉਹਨਾਂ ਨੇ ਦੱਸਿਆ ਨਹੀਂ ਕੁਝ, ਗਰੰਟੀ ਨਹੀਂ ਦਿੰਦੇ ਇਸ ਚੀਜ਼ ਦੀ। ਕਹਿੰਦੇ ਮਾਸ ਸਾਡੇ ਵੱਲੋਂ ਇਹ ਕੁਝ ਕਿ ਕਿ ਘੱਟ ਜਾਏਗਾ, ਜਿਹੜਾ ਕਿ ਇੰਨਾ ਬੁਰਾ ਲੱਗਦਾ ਕਿ ਲੋਕੀ ਘਿਰਣਾ ਕਰਦੇ, ਉਹ ਨਹੀਂ ਲੋਕੀ ਕਰਨਗੇ, ਇਹ ਇਸ ਹੱਦ ਤੱਕ ਠੀਕ ਕਰ ਦਾਂਗੇ।
ਮੈਂ ਘੱਟ ਜਾਏਗਾ ਬਹੁਤ ਜ਼ਿਆਦਾ। ਕੋਈ ਵਿਆਹ ਸ਼ਾਦੀ ਹੋਵੇ, ਪਾਰਟੀ ਹੋਵੇ, ਰਿਸ਼ਤੇਦਾਰੀ 'ਚ ਬੁਲਾਉਂਦੇ ਤੁਹਾਨੂੰ?
ਬੁਲਾਉਂਦੇ ਆ, ਪਰ ਮੈਂ ਫਿਰ ਜਾਂਦਾ ਨਹੀਂ ਕਈ ਵਕਤ।
ਹੂੰ ਜਾਂਦੇ ਨਹੀਂ ਇਸੇ ਕਰਕੇ।
ਹਾਂਜੀ, ਜਾਂਦੇ ਇਸੇ ਕਰਕੇ ਫਿਰ ਮੈਂ ਜਾਂਦਾ ਨਹੀਂ, ਘਰ ਹੀ ਰਹਿੰਦਾ।
ਮਜ਼ਾਕ ਤਾਂ ਨਹੀਂ ਕਰਦਾ ਕੋਈ ਬਾਹਰ ਜਦੋਂ ਜਾਂਦੇ ਰੋਡ ਦੇ ਉੱਤੇ ਕਿਤੇ?
ਕਈ ਮੁੰਡੇ ਕਰਦੇ, ਕੁੜੀਆਂ ਦੇ ਮੁੰਡੇ ਕਈ ਕਰ ਵੀ ਦਿੰਦੇ ਮਜ਼ਾਕ, ਮਖੌਲ ਦਿੰਦੇ ਨੇ, ਕਈ ਦੇਖ ਕੇ ਹੱਸਦੇ ਨੇ, ਉਹ ਦੇਖ ਉਹਦਾ ਚਿਹਰਾ ਵੇਖ ਕਿੱਦਾਂ ਦਾ ਮੁੰਡਾ ਈ ਅਤੇ ਇੱਦਾਂ।
ਹੂੰ ਹੂੰ ਇੱਦਾਂ ਦੀ ਗੱਲ ਕਰਦੇ ਆ।
ਹਾਂਜੀ, ਪਰ ਆਪਾਂ ਉਹਨਾਂ ਨੂੰ ਕੁਝ ਕਹਿ ਨਹੀਂ ਸਕਦੇ।
ਗਿਲਾ ਹੈਗਾ ਰੱਬ ਦੇ ਨਾਲ?
ਰੱਬ ਨਾਲ ਗਿਲਾ ਕਰਕੇ ਕੀ ਕਰ ਸਕਦੇ? ਉਹਨਾਂ ਬਸ ਅਰਦਾਸ ਹੀ ਕਰ ਸਕਦੇ ਉਹਨਾਂ ਗਾੜੀ ਕਿ ਜਦੋਂ ਜੋ ਤੁਸੀਂ ਕਰਤਾ ਠੀਕ ਆ, ਹੁਣ ਅਗਲੀ ਜ਼ਿੰਦਗੀ ਮੇਰੀ ਸਹੀ ਕਰੋ, ਕੋਈ ਭੇਜੋ ਫਿਰ ਜਿਹੜਾ ਮੇਰੇ ਹੈਲਪ ਕਰ ਸਕੇ ਜਾਂ ਮੇਰੇ ਤੁਸੀਂ ਚਮਤਕਾਰ ਕੋਈ ਹੋਏ ਉਹਦੇ ਨਾਲ ਵੀ।
ਹੂੰ ਹੂੰ ਉਹ ਤਾਂ ਰੱਬ ਹੀ ਕਰੇਗਾ। ਕਿੰਨੀ ਉਮਰ ਹੋ ਗਈ ਹੈ ਚਮਤਕਾਰ ਨੂੰ ਉਡੀਕਦੇ ਆ?
ਸਾਰੀ ਉਮਰ ਬੀਤ ਗਈ ਹੈ, ਚੌਂਤੀ ਸਾਲ ਤੇ ਹੋ ਗਏ, ਅੱਧੀ ਉਮਰ।
ਚੌਂਤੀ ਸਾਲ ਤੱਕ ਚਮਤਕਾਰ ਕੋਈ ਨਹੀਂ ਹੋਇਆ।
ਕੋਈ ਨਹੀਂ ਹਾਲੇ ਦੱਸਦੇ।
ਹੁਣ ਉਮੀਦ ਹੈਗੀ ਹੈ ਕਿ ਸ਼ਾਇਦ ਹੋ ਜੇ?
ਹੁਣ ਤੇ ਉਮੀਦ ਹਾਲੇ ਵੀ ਉਮੀਦ ਤੇ ਦੁਨੀਆ ਕਾਇਮ, ਪਰ ਉਮੀਦ ਰੱਖੀ ਪਰਮਾਤਮਾ ਦੇ, ਬਾਬਾ ਸ਼ਹੀਦਾਂ ਸਾਹਿਬ ਜੀ ਦੇ, ਇੱਕ ਮਾਤਾ ਰਾਣੀ ਦੇ ਮੰਦਰ ਤੁਹਾਨੂੰ ਪਤਾ ਜਾਈਦਾ, ਉੱਥੇ ਅਰਦਾਸ ਬੇਨਤੀ ਕਰੀਦੀ, ਚਲੋ ਕਿਤੇ ਨਾ ਕਿਤੇ ਕੋਈ ਨਾ ਕੋਈ ਫਰਿਸ਼ਤਾ ਆਏਗਾ ਕਿ ਜਿਹੜਾ ਹੈਲਪ ਕਰ ਸਕੇ।
ਹੂੰ ਹੂੰ ਕਿੰਨੇ ਭੈਣ ਭਰਾ ਜੇ?
ਚਾਰ ਭੈਣ ਭਰਾ, ਇੱਕ ਭੈ ਤਿੰਨ ਭਰਾ ਇੱਕ ਭੈਣ। ਉਹਦੀ ਮੈਰਿਜ ਹੋ ਗਈ ਸਿਸਟਰ ਦੀ।
ਤੇ ਭਰਾ?
ਵੱਡਾ ਭਰਾ ਸੀ, ਉਹਦੀ ਡੈਥ ਹੋ ਗਈ ਆ।
ਹਾਂ।
ਅਤੇ ਇੱਕ ਦੂਜਾ ਭਰਾ ਵਾ, ਉਹ ਥੋੜ੍ਹਾ ਮੈਂਟਲੀ ਅਪਸੈਟ, ਥੋੜ੍ਹਾ ਨਸ਼ਾ ਨਸ਼ਾ ਕਰਦਾ ਸੀ, ਉਹਦੇ ਥੋੜ੍ਹਾ ਜ਼ਿਆਦਾ ਕਰਕੇ ਉਹਦਾ।
ਅੱਛਾ, ਵੱਡਾ ਭਰਾ ਠੀਕ ਸੀ ਪਹਿਲੇ?
ਵੱਡਾ ਭਰਾ ਬਿਲਕੁਲ ਠੀਕ ਸੀ ਪਹਿਲੇ, ਸਾਰਾ ਘਰ ਉਹਦੇ ਸਿਰ 'ਤੇ ਸੀ। ਉਹ 'ਤੇ ਉਮੀਦ ਹੈਗੀ ਸੀ ਚਲੋ ਵੱਡਾ ਭਰਾ ਕੰਮ ਕਰਦਾ ਕਿ ਚਲੋ ਕਰਾ ਦੇਗਾ ਟਾਈਮ ਪਾ ਕੇ, ਕਿ ਪੈਸੇ ਪੂਸੇ ਜੋੜ ਕੇ ਚਲੋ ਕਰਵਾ ਦੇਣਗੇ।
ਹੂੰ
ਉਹ ਭਰਾ ਕਹਿੰਦਾ ਵੀ ਸੀ, ਮੈਂ ਕੋਈ ਨਹੀਂ, ਮੈਂ ਤੂੰ ਚਿੰਤਾ ਨਾ ਕਰਿਆ ਕਰ, ਮੈਂ ਤੇਰਾ ਕਰਵਾ ਦਾਂਗਾ ਇਲਾਜ, ਥੋੜ੍ਹੇ ਪੈਸੇ ਹੋ ਲੈਣ ਦੇ।
ਇਸ ਇਸ ਵੀਰ ਦਾ ਜਿਗਰਾ ਤੇ ਹੈਗਾ ਹੀ ਹੈ ਜਿਹੜਾ ਇਸ ਬਿਮਾਰੀ ਨਾਲ ਝੁਲਸਦਾ ਪਿਆ, ਇਸ ਵੀਰ ਦਾ ਜਿਗਰਾ ਹੈਗਾ, ਪਰ ਸਭ ਤੋਂ ਵੱਡਾ ਜਿਗਰਾ ਹੈ ਇਸ ਮਾਂ ਦਾ।
ਫਿਰ ਉਹਦੀ ਡੈਥ ਹੋ ਗਈ।
ਜਿੰਨੇ ਧੀ ਤੇ ਵਿਆਹਤੀ, ਇੱਕ ਵੱਡਾ ਮੁੰਡਾ ਠੀਕ ਸੀ, ਵੱਡਾ ਮੁੰਡਾ ਸਹੀ ਸੀ ਤੇ ਉਹਦੀ ਰੱਬ ਨੇ ਮੌ ਉਹਦੀ ਮੌਤ ਹੋ ਗਈ, ਉਹ ਰੱਬ ਨੇ ਉਹਨੂੰ ਆਪਣੇ ਕੋਲ ਬੁਲਾ ਲਿੱਤਾ, ਆਸਰਾ ਸੀ ਕਿ ਸ਼ਾਇਦ ਉਹ ਕਰੇਗਾ। ਦੂਸਰਾ ਬੇਟਾ ਮੈਂਟਲੀ ਅਪਸੈਟ ਹੈ ਤੇ ਤੀਸਰਾ ਬੇਟਾ ਤੁਹਾਡੇ ਸਾਹਮਣੇ ਬੈਠਾ। ਸਭ ਤੋਂ ਵੱਡਾ ਜਿਗਰਾ ਇਸ ਮਾਂ ਦਾ ਕਿ ਕਿਸ ਤਰੀਕੇ ਦੇ ਨਾਲ ਹਾਲਾਤ ਬਣੇ ਹੋਏ ਨੇ, ਇਹ ਕਿਤੇ ਨਾ ਕਿਤੇ ਸਵਾਲ ਜ਼ਰੂਰ ਖੜੇ ਕਰਦੇ ਆ। ਮਾਤਾ ਜੀ ਰੋਵੋ ਨਾ, ਜਿਹੜੇ ਜੋ ਕੁਝ ਵਕਤ ਨੇ ਦੇਣਾ ਸੀ ਉਹ ਦੇ ਦਿੱਤਾ, ਜ਼ਿੰਦਗੀ ਨਿਕਲਦੀ ਪਈ ਹੈ, ਜ਼ਿੰਦਗੀ ਇਸ ਤਰ੍ਹਾਂ ਚੱਲਦੀ ਜਾਣੀ ਆ। ਕਿ- ਅ, ਮਹਿਸੂਸ ਹੁੰਦਾ ਕਦੀ ਕਦੀ ਵੀ ਕੀ ਹਾਲਾਤ ਕੀ ਬਣਾ ਦਿੱਤੇ ਰੱਬ ਨੇ? ਹੁੰਦਾ ਮਹਿਸੂਸ? ਗੱਲ ਨਹੀਂ ਕੀਤੀ ਜਾ ਰਹੀ, ਕਾਰਨ ਇਹੋ ਹੀ ਹੈ ਕਿ ਹੰਝੂ ਰੁਕਣ ਤੇ ਗੱਲ ਹੋਵੇ, ਅਥਰੂ ਰੁਕਣ ਤੇ ਗੱਲ ਹੋਵੇ, ਗੱਲ ਕਿਸ ਤਰ੍ਹਾਂ ਕੀਤੀ ਜਾਵੇ। ਦਰਦ ਹੀ ਇੰਨਾ ਹੈ, ਦਰਦ ਹੀ ਇੰਨਾ ਹੈ, ਦੁੱਖ ਹੀ ਇੰਨੇ ਨੇ, ਉਹਨਾਂ ਨੇ ਇੰਨਾ ਕੁ ਭਾਰ ਪਾ ਦਿੱਤਾ ਹੈ ਸ਼ਾਇਦ ਇਸ ਪਰਿਵਾਰ ਦੇ ਉੱਤੇ, ਇਸ ਮਾਂ ਦੇ ਉੱਤੇ ਕਿ ਗੱਲਬਾਤ ਨਹੀਂ ਹੋ ਸਕਦੀ। ਪਿਤਾ ਜੀ ਤੁਹਾਡੇ ਉਹ ਵੀ ਡੈਥ ਹੋ ਗਈ?
ਉਹਨਾਂ ਦੀ ਬਚਪਨ 'ਚ ਡੈਥ ਹੋ ਗਈ। ਮੈਂ ਇਹਨੂੰ ਤੇ ਦੇਖਿਆ ਵੀ ਨਹੀਂ, ਮੈਂ ਆਪਣੇ ਫਾਦਰ ਸਾਹਿਬ ਨੂੰ ਕਿ ਸੰਭਾਲ ਇੰਨੀ ਹੋਸ਼ ਨਹੀਂ ਹੈਗੀ ਸੀ ਜਦੋਂ ਦੀ ਡੈਥ ਹੋ ਗਈ।
ਪਿਤਾ ਜੀ ਦੀ ਡੈਥ। ਹੂੰ। ਮਾਤਾ ਜੀ ਮੁੰਡਾ ਠੀਕ ਹੋ ਜੇ, ਅਰਦਾਸ ਕਰਦੇ ਜੇ, ਬੇਨਤੀ ਕਰਦੇ ਜੇ ਲੋਕਾਂ ਦੇ ਅੱਗੇ ਹੈ, ਕਿਉਂਕਿ ਬੜੀਆਂ ਰੱਬ ਵਰਗੀਆਂ ਰੂਹਾਂ ਨੇ ਜਿਹੜੀਆਂ ਦੇਖਦੀਆਂ ਪਈਆਂ ਨੇ, ਉਹਨਾਂ ਨੇ ਆਪੇ ਮਦਦ ਕਰਨ ਵਾਸਤੇ ਅਗਾਂਹ ਪਹੁੰਚ ਜਾਣਾ।
ਹਾਂਜੀ। ਹਾਂਜੀ। ਹਾਂਜੀ।
ਕਦੋਂ ਪਿਤਾ ਜੀ ਦੀ ਡੈਥ ਕਦੋਂ ਹੋਈ ਸੀ ਇਹਨਾਂ ਦੇ, ਤੁਹਾਡੇ ਹਸਬੰਡ ਦੀ ਡੈਥ ਕਦੋਂ ਹੋਈ ਸੀ, ਕਿੰਨੀ ਦੇਰ ਪਹਿਲਾਂ?
ਕੁੜਨ ਦਾ ਇੱਥੇ ਹਾਲੇ ਛੋਟਾ ਜਿਹਾ ਸੀ।
ਛੋਟਾ ਜਿਹਾ ਸੀ।
ਹਾਂਜੀ।
ਹੂੰ।
ਇਹਨੂੰ ਤੇ ਪਛਾਣ ਵੀ ਨਹੀਂ ਆਉਂਦੀ।
ਹੂੰ। ਅੱਛਾ, ਜਿਹੜਾ ਵੱਡਾ ਮੁੰਡਾ ਵਾ ਉਹਦੀ ਡੈਥ ਕਿਸ ਤਰ੍ਹਾਂ ਹੋਈ ਸੀ?
ਉਹਨੂੰ ਅਟੈਕ ਹੋਇਆ ਏ।
ਅਟੈਕ ਹੋ ਗਿਆ ਇੱਕਦਮ?
ਹਾਂਜੀ।
ਹੂੰ ਹੂੰ। ਤੇ ਉਸ ਤੋਂ ਜਿਹੜਾ ਛੋਟਾ ਜਿਹੜਾ ਕਹਿੰਦਾ ਮੈਂ ਮੈਂਟਲੀ ਅਪਸੈਟ ਆ, ਉਹਨਾਂ ਨੂੰ ਕੀ ਉਹਨੂੰ ਕੀ ਹੋਇਆ?
ਉਹਨੂੰ ਕੁਛ ਨਹੀਂ ਹੋਇਆ, ਠੀਕ ਆ।
ਨਸ਼ਾ ਕਰਦਾ?
ਉਹ ਮਾੜਾ ਮੋਟਾ ਸਿਗਰਟ ਬੀੜੀ ਦਾ ਕਰਦਾ ਹੀ ਹੈ।
ਹੂੰ।
ਉਹ ਤੇ ਆਮ ਹੀ ਲੋਕੀ ਕਰਦੇ ਹੀ ਸਿਗਰਟ ਬੀੜੀ ਤੇ।
ਹੂੰ।
ਹਾਂਜੀ।
ਉਹ ਬਿਲਕੁਲ ਮੈਂ ਸਟੇਜਾਂ ਉੱਤੇ ਬੜਾ ਸੁਣਿਆ ਗਾਇਕਾਂ ਨੂੰ ਵੀ, ਕਹਿੰਦੇ ਕਿ ਅ, ਦੱਸਦੇ ਹੁੰਦੇ ਨੇ, ਕ- ਕੁਝ ਗੱਲ ਸੁਣਾਉਂਦੇ, ਕਹਿੰਦੇ ਪੁੱਤ ਭਾਵੇਂ ਜਿੱਦਾਂ ਦਾ ਮਰਜ਼ੀ ਹੋਵੇ ਮਾਂ ਵਾਸਤੇ ਹੀਰਾ ਹੀ ਹੈ, ਮਾਂ ਦੇ ਵਾਸਤੇ ਚੰਨ ਹੀ ਹੈ, ਅ, ਜੋ ਮਰਜ਼ੀ ਹੈ। ਮਾਂ ਕਹਿੰਦੀ ਠੀਕ ਹੈਗਾ, ਉਹ ਵੀ ਠੀਕ ਹੈ ਤੇ ਇਹ ਵੀ ਠੀਕ ਹੋ ਜਾਏਗਾ ਆਪਣੇ ਆਪ, ਹੈ ਨਾ, ਇਹ ਵੀ ਆਪਣੇ ਆਪ ਠੀਕ ਹੋ ਜਾਏਗਾ।
ਮਾਤਾ ਰਾਣੀ ਗਾੜੀ ਅਰਦਾਸ ਬੇਨਤੀ ਕਰੀਦੀ ਆ, ਬਾਬਾ ਸ਼ਹੀਦਾਂ ਸਾਹਿਬ ਜਾਈਦਾ, ਸਵੇਰੇ ਮੱਥਾ ਟੇਕੀਦਾ ਕਿ ਉੱਥੇ ਅਰਦਾਸ ਬੇਨਤੀ ਕਰੀਦੀ, ਚਲੋ ਬਾਬਾ ਜੀ ਕਿਰਪਾ ਕਰਨ।
ਹੂੰ। ਕਰਨਗੇ ਕਿਰਪਾ ਨਾ, ਭਰੋਸਾ ਹੈਗਾ।
ਹਾਂਜੀ, ਭਰੋਸਾ ਪੂਰਾ ਜੀ, ਭਰੋਸਾ ਇਹਦੇ ਭਰੋਸਾ ਕਰਕੇ ਹਾਲੇ ਤੱਕ ਤੁਰੇ ਫਿਰਦੇ ਨੇ ਤੇ ਘਰੋਂ ਨਹੀਂ ਨਿਕਲ ਸਕਦਾ ਮੈਂ, ਜੇ ਵਿਸ਼ਵਾਸ ਨਾ ਹੋਵੇ ਉਹਨਾਂ ਦਾ ਤੇ ਫਿਰ ਤੇ ਘਰੋਂ ਨਿਕਲਣਾ ਬਹੁਤ ਮੁਸ਼ਕਲ ਹੋ ਜੀ।
ਹੂੰ। ਹਾਂ ਹਾਂ ਹਾਂ। ਅੱਛਾ, ਜਦੋਂ ਮੰਜੇ ਤੇ ਰਾਤ ਨੂੰ ਜਾ ਕੇ ਲੇਟਦੇ ਹੋ ਤਾਂ ਕੀ ਕੀ ਦਿਮਾਗ 'ਚ ਸੋਚਾਂ ਆਉਂਦੀਆਂ ਨੇ, ਕੀ ਕਰਨਾ ਸੀ ਜੇ ਸਹੀ ਹੁੰਦੇ ਤੇ?
ਸੋਚਾਂ ਤਾਂ ਭਾਈ ਬਹੁਤ ਆਉਂਦੀ ਆ ਕਿ ਜੇ ਸਹੀ ਹੁੰਦਾ ਤੇ ਮੈਂ ਵੀ ਆਮ ਦੁਨੀਆ ਵਾਂਗੂ ਜੀਣ ਵਧੀਆ ਕੰਮ ਕਾਰ ਕਰ ਸਕਦਾ। ਆਪਣੀ ਮਾਤਾ ਮੰਮੀ ਦੀ ਜਿਵੇਂ ਬ੍ਰਦਰ ਦੀ ਵੀ ਡੈਥ ਹੋ ਗਈ ਆ, ਸਰ ਪਾਪਾ ਦੀ ਵੀ ਡੈਥ ਹੋ ਗਈ, ਚਲੋ ਮੰਮੀ ਦੇ ਲਾਗੇ ਆਸਰਾ ਬਣ ਸਕਦੇ ਕਿ ਇੱਕ ਉਮੀਦ ਸੀ, ਚਲੋ ਮਾਤਾ ਮੈਨੂੰ ਹੌਸਲਾ ਹੋ ਜਾਣਾ ਸੀ ਬੜਾ ਕਿ ਨਹੀਂ ਹੈਗੇ ਮੇਰੇ ਪੁੱਤਰ ਹੈਗੇ ਨਾਲ।
ਹੂੰ। ਹੂੰ।
ਅੱਛਾ, ਕੰਮ ਕੀ ਕਰਦੇ ਹੋ ਹੁਣ?
ਕੰਮ ਮੈਂ ਚਮਰੰਗ ਰੋਡ ਫੈਕਟਰੀ 'ਚ ਲੱਗਾ ਆ, ਕਬਾੜ ਦੀ ਫੈਕਟਰੀ ਹੈਗੀ।
ਕਾਹਦੀ ਫੈਕਟਰੀ? ਜਲਦੀ ਮਿਲ ਗਈ ਸੀ ਨੌਕਰੀ ਕਿ ਨਹੀਂ?
ਨਹੀਂ, ਬੜੀ ਨੌਕਰੀ ਕੋਈ ਮਿਲਦੀ ਨਹੀਂ, ਤੁਹਾਨੂੰ ਪਤਾ ਤੁਹਾਨੂੰ ਪਤਾ ਹੀ ਹੈ, ਪੂਰੀ ਦਰਬਾਰ 'ਤੇ ਸੇਵਾ ਕਰਦੇ ਰਹਿੰਦੇ ਹੁੰਦੇ ਸੀ।
ਆਹੋ।
ਉਹ ਤਾਂ ਇੱਦਾਂ ਹੀ ਕਿ ਹਰ ਜਿਹੜਾ ਵੀ ਮਿਲਦਾ ਸੀ, ਕੋਈ ਯਾਰ ਮਿੱਤਰ ਸੱਜਣ ਮਿਲਦੇ ਸੀ ਜਿਹੜੇ ਮਾੜੇ ਮੋਟੇ ਮਾੜੇ ਜਿਹੜੇ, ਉਹਨਾਂ ਨੂੰ ਕਹੀਦਾ ਸੀ ਕਿ ਮੈਨੂੰ ਕੰਮ 'ਤੇ ਲਵਾ ਦਿਓ, ਕੰਮ 'ਤੇ ਲਵਾ ਦਿਓ।
ਹੂੰ
ਫਿਰ ਆਇਆ ਇੱਕ ਫੈਕਟਰੀ ਦੇ ਮੁੰਡੇ ਨੇ ਮੈਨੂੰ ਲਵਾ ਦਿੱਤਾ ਸੀ।
ਹੂੰ ਰੱਖਦੇ ਨਹੀਂ ਸੀ ਜਲਦੀ?
ਰੱਖਦੇ ਨਹੀਂ ਕੋਈ ਅਵਲ ਤੇ ਦੁਕਾਨ 'ਤੇ ਨਹੀਂ ਚੜ੍ਹਨ ਦਿੰਦਾ ਕੋਈ, ਨਹੀਂ ਯਾਰ, ਕਹਿੰਦੇ ਇਹਨੂੰ ਕਿੱਥੇ ਰੱਖੀਏ, ਇਹਨੂੰ ਕੀ ਕਰ ਕੀ ਕਰੇਗਾ ਇੱਥੇ।
ਕੀ ਕਹਿੰਦੇ? ਹੂੰ ਮਨਹੂਸ ਕਹਿੰਦੇ ਲੋਕ।
ਹਾਂਜੀ, ਇਹਨਾਂ ਨੂੰ ਕੋਈ ਕੰਮ ਹੀ ਨਹੀਂ ਹੋਣਾ, ਅਸੀਂ ਕਰਾ ਹੀ ਨਹੀਂ ਸਕਦੇ। ਕਹਿੰਦੇ ਕੀ ਕਰੇਗਾ ਇੱਥੇ, ਕਿਸੇ ਨੇ ਆਉਣਾ ਨਹੀਂ। ਕਹਿੰਦੇ ਜੇ ਕੋਈ ਕਰਿਆਨੇ ਵਾਲੀ ਦੁਕਾਨ 'ਤੇ ਜਾਂ ਕੋਈ ਆਪਾਂ ਕੱਪੜੇ ਵਾਲੀ ਦੁਕਾਨ 'ਤੇ ਲੱਗਣ ਜਾਂਦਾ ਸੀ, ਉਹ ਵੀ ਕਹਿੰਦੇ ਯਾਰ ਇਹਨੂੰ ਵੇਖ ਕੇ ਵੈਸੇ ਗਾਹਕ ਨੇ ਭੱਜ ਜਾਣਾ ਅਤੇ ਇਹਨੂੰ ਆਪਾਂ ਕੀ ਰੱਖੀਏ ਕੰਮ 'ਤੇ।
ਓਏ ਹੋਏ। ਮਾਸ ਨਰਮ ਆ ਇੱਥੋਂ ਗਿਆ ਕਿਸ ਤਰ੍ਹਾਂ?
ਇੱਥੋਂ ਮਾਸ ਨਰਮ ਹੈਗਾ,
ਹੂੰ
ਇਹ ਥੱਲੇ ਨੂੰ ਆਈ ਜਾਂਦਾ ਨਾ, ਫਿਰ ਆਹ ਦੂਸਰੀ ਲਟਕ ਜਾਂਦਾ ਦੂਸਰੀ ਅੱਖ ਵੱਲ ਹੁਣ ਆਈ ਜਿਵੇਂ ਉਹੀ ਜਾਂਦੇ ਆ ਵਾਲਾ ਮਾਸ ਜਿਹੜਾ ਪਹਿਲੇ ਆ ਸਿੱਧਾ ਹੈਗਾ ਸੀ, ਹੁਣ ਇੱਧਰ ਨੂੰ ਆਈ ਜਾਂਦੇ ਆ।
ਲਟਕਦਾ ਜਾਂਦਾ ਹੈ। ਹੂੰ ਹੁਣ ਦੂਜੀ ਅੱਖ ਵੀ ਢੱਕੀ ਜਾਂਦੀ ਆ।
ਹਾਂਜੀ, ਉਹਦੇ ਨਾਲ ਵੀ ਬਹੁਤ ਦਿੱਕਤ ਪਰੇਸ਼ਾਨੀ ਆਉਂਦੀ ਦੇਖਣ 'ਚ ਵੀ, ਸੜਕ ਜਿਵੇਂ ਪਾਰ ਕਰਨੀ ਹੈ, ਕ੍ਰੋਸ ਕਰਨੀ ਹੈ।
ਸਾਹ ਵਾਸਤੇ ਵੀ ਨੱਕ ਦੀ ਇੱਕ ਹੀ ਅਹ, ਹਨਾ, ਇੱਕ ਸਾਈਡ ਹੀ ਨੱਕ ਦੀ ਹੈਗੀ ਖੁੱਲੀ, ਦੂਸਰੀ ਬੰਦ ਹੈ।
ਹਾਂਜੀ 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 ਹਾਂਜੀ।
ਹੂੰ
ਉਹ 'ਤੇ ਫਿਰ ਸਾਹ ਲੈ ਲੈ ਕੇ ਹੌਲੀ ਹੌਲੀ ਮਾੜਾ ਮੋਟਾ ਕਰੀ ਜਾਂਦਾ। ਉਹ ਮਾਲਕ ਵੀ ਬਹੁਤ ਚੰਗੇ ਨੇ ਜਿੰਨਾ ਕੋਲ ਮੈਂ ਕੰਮ 'ਤੇ ਲੱਗਾ ਨਾ, ਉਹ ਬਾਊ ਜੀ ਵੀ ਚਲੋ ਚੰਗੇ, ਕਹਿੰਦੇ ਕੋਈ ਗੱਲ ਨਹੀਂ, ਤੂੰ ਜਿੰਨਾ ਤੇਰੇ ਕੋਲ ਹੁੰਦਾ ਤੂੰ ਕਰੀ ਜਾ, ਅਸੀਂ ਤੇਰੇ 'ਤੇ ਬਹੁਤਾ ਬੋਝ ਨਹੀਂ ਪਾਵਾਂਗੇ, ਤੂੰ ਤੇਰੇ ਤੇਰੇ ਇੰਨੇ ਬਹੁਤ ਹੈ ਕਿ ਚਲੋ ਮਿਹਨਤ ਕਰਦਾ ਪਿਆ, ਆਪਣੀ ਮਿਹਨਤ ਕਰਕੇ ਖਾ ਸਕਦਾ ਕਰਦਾ।
ਹੂੰ ਹਾਂ। ਕੀ ਅਪੀਲ ਕਰਨੀ ਹੈ ਲੋਕਾਂ ਨੂੰ?
ਅਪੀਲ ਇਹੋ ਹੀ ਆ ਕਿ ਕੋਈ ਹੈਲਪ ਕਰ ਦੇਵੇ ਕਿ ਮੈਂ ਵੀ ਸਹੀ ਹੋ ਸਕਾਂ, ਜਿਵੇਂ ਲੋਕ ਇੱਦਾਂ ਜੀਣ ਨਹੀਂ ਦਿੰਦੇ, ਘਰੋਂ ਨਿਕਲਣਾ ਬਹੁਤ ਮੁਸ਼ਕਿਲ ਹੈ ਇੱਦਾਂ ਕਿ ਚਲੋ ਆਪਣਾ ਚਿਹਰਾ ਸਹੀ ਹੋ ਜਾਏ, ਚਲੋ ਆਪਣੇ ਬਾਹਰ ਅੰਦਰ ਜਾਣਾ ਸੌਖਾ ਹੋ ਜੇ, ਰੋਟੀ ਪਾਣੀ ਚਲੋ ਕਮਾ ਸਕਾਂ।
ਹੂੰ। ਰੋਟੀ ਪਾਣੀ ਦੀ ਕਮਾ ਸਕਾਂ। ਬਿਲਕੁਲ, ਅਪੀਲ ਇਸ ਨੌਜਵਾਨ ਨੇ ਇਹ ਕੀਤੀ ਹੈ ਸੰਗਤ ਨੂੰ ਕਿ ਕੋਈ ਇਸ ਤਰ੍ਹਾਂ ਦੀ ਬਾਂਹ ਅਗਾਂਹ ਆਵੇ ਜਿਹੜੇ ਮੇਰਾ ਹੱਥ ਫੜੇ ਤਾਂ ਮੈਨੂੰ ਸਿਰਫ ਤੇ ਸਿਰਫ ਮੇਰਾ ਇਲਾਜ ਹੀ ਕਰਾ ਦੇ, ਤਾਂ ਜੋ ਮੈਂ ਲੋਕਾਂ ਦੇ ਵਿੱਚ ਵਿਚਰ ਸਕਾਂ, ਮੈਂ ਕੰਮ ਕਰ ਸਕਾਂ, ਕਿਉਂਕਿ ਜੇਕਰ ਇਸ ਤਰ੍ਹਾਂ ਦੇ ਹਾਲਾਤ ਨੇ ਤੇ ਕੋਈ ਕੰਮ ਤੇ ਤੱਕ ਨਹੀਂ ਰੱਖਦਾ। ਆਪਣੇ ਨੌਜਵਾਨ ਨੇ ਆਪਣੇ ਮੂੰਹੋਂ ਦੱਸਿਆ ਕਿ ਲੋਕ ਕਹਿੰਦੇ ਕਿ ਦੁਕਾਨਦਾਰ ਕਿ ਇਹਨੂੰ ਰੱਖ ਲਿੱਤਾ ਤੇ ਗਾਹਕ ਨਹੀਂ ਆਉਣਾ ਇਹਨੂੰ ਦੇਖ ਕੇ। ਸੜਕ ਤੇ ਜਾਂਦਾ ਤੇ ਆਟੋ ਵਾਲਾ ਉਹਨੂੰ ਬਿਠਾਉਂਦਾ ਨਹੀਂ ਹੈ। ਆਟੋ ਵਾਲਾ ਕਹਿੰਦਾ ਹੈ ਕਿ ਮੈਂ ਤੈਨੂੰ ਨਹੀਂ ਬਿਠਾ ਸਕਦਾ, ਤੈਨੂੰ ਵੇਖ ਕੇ ਸਵਾਰੀਆਂ ਨਹੀਂ ਆਉਣੀਆਂ। ਤੇ ਜੇਕਰ ਆਟੋ ਵਾਲਾ ਬਿਠਾ ਲੈਂਦਾ ਤਾਂ ਫਿਰ ਹੋਰ ਸਵਾਰੀਆਂ ਵਾਕਿਆ ਨਹੀਂ ਆਉਂਦੀਆਂ, ਕਹਿੰਦੀਆਂ ਅਸੀਂ ਇਹਦੇ ਲਾਗੇ ਨਹੀਂ ਬਹਿਣਾ। ਯਾਨੀ ਕਿ ਇਸ ਤਰੀਕੇ ਦੇ ਹਾਲਾਤ ਨੇ ਕਿ ਦਿਲ ਕਰਦਾ ਹੈ ਕਿ ਬਸ ਖਤਮ, ਸਭ ਕੁਝ ਖਤਮ ਹੋ ਜਾਏ। ਇਸ ਤਰੀਕੇ ਦੇ ਹਾਲਾਤ ਨੇ ਇਸ ਨੌਜਵਾਨ ਦੇ। ਨੌਜਵਾਨ ਕਹਿੰਦਾ ਹੈ ਕਿ ਸਿਰਫ ਤੇ ਸਿਰਫ ਮੇਰੀ ਮਦਦ ਕਰੋ ਇੰਨੀ ਕੁ ਕਿ ਜਿਹਦੇ ਨਾਲ ਮੇਰਾ ਇਲਾਜ ਹੋ ਜਾਏ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਦੇਖਦੇ ਹਾਂ ਸੰਗਤ ਵਿੱਚੋਂ ਅਗਾਂਹ ਕੌਣ ਵੱਧਦਾ ਇਸ ਨੌਜਵਾਨ ਤੱਕ। ਕੋਈ ਨੰਬਰ ਦੇਣਾ ਚਾਹੁੰਦੇ ਆ ਆਪਣਾ?
ਹਾਂਜੀ, ਨੰਬਰ ਮੇਰਾ ਤਰਿਆਸੀ ਛੇ ਸੌ ਨੌ ਅੜਤਾਲੀ ਨੌ ਸੌ ਉਣੰਜਾ, ਤਰਿਆਸੀ ਛੇ ਸੌ ਨੌ ਅੜਤਾਲੀ ਨੌ ਸੌ ਉਣੰਜਾ।
ਨੰਬਰ ਦੁਬਾਰਾ ਬੋਲ ਦਿਓ। ਬਸ ਇਹਨਾਂ ਦਾ ਨੰਬਰ ਤੁਸੀਂ ਯਾਦ ਕਰ ਸਕਦੇ, ਇਹਨਾਂ ਨੂੰ ਕਾਲ ਕਰ ਸਕਦੇ ਸਿੱਧੀ।
ਅ, ਸਾਡੇ ਮਾਧਿਅਮ ਦੇ ਨਾਲ ਇਹ ਇਹ ਤਸਵੀਰ ਤੁਹਾਡੇ ਤੱਕ ਅਸੀਂ ਜ਼ਰੂਰ ਲਿਆਂਦੀ ਹੈ, ਪਰ ਸਾਡੀ ਕੋਸ਼ਿਸ਼ ਹੈ ਜ਼ਰੂਰ ਰਹਿੰਦੀ ਹੈ ਕਿ ਜਿਸ ਦੀ ਜਿਹਦੀ ਵੀ ਇਸ ਤਰ੍ਹਾਂ ਦੀ ਨਿਊਜ਼ ਕੀਤੀ ਜਾਵੇ, ਉਹਦੀ ਮਦਦ ਹੋ ਸਕੇ, ਸੰਗਤ ਤੱਕ ਇਹ ਸਾਰੀ ਨਿਊਜ਼ ਪਹੁੰਚਾਈ ਜਾਂਦੀ ਹੈ। ਤਾਂ ਨੰਬਰ ਇਸ ਨੌਜਵਾਨ ਨੇ ਦੇ ਦਿੱਤਾ। ਮੈਂ ਚਾਹੁੰਦਾ ਕਿ ਤੁਸੀਂ ਅਗਾਂਹ ਵਧੋ, ਇਸ ਨੌਜਵਾਨ ਦੀ ਮਦਦ ਕਰੋ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, Daily Post Punjabi, ਅੰਮ੍ਰਿਤਸਰ।